ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤਹਿਸੀਲ ਮੋਗਾ, ਮੋਗਾ ਹੀ ਆ। ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਆ। ਉਹ ਸਾਹਮਣੇ ਆ ਸਫੈਦੇ ਦੀ ਨਹਿਰ ਤੇ ਆ। ਆ ਨਹਿਰ ਤੋਂ ਸਿੱਧੀ ਪਈ ਆਉਂਦੀ ਆ, ਵੀਰ ਦੇ ਘਰੇ ਆ ਜਾਂਦੀ ਆ। ਉਹ ਨਹਿਰ ਵਾਲੇ ਪੁਲ ਤੋਂ ਮਸਾਂ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਘਰ ਆ ਵੀਰ ਦਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਡੇਲੀ ਪਸ਼ੂ ਲਿਆਉਂਦਾ, ਸੋਹਣੇ ਸਾਫ ਸੁਥਰੇ ਲਿਆ ਕੇ ਸੇਲ ਕਰਦਾ। 5-6 ਵਹਿੜਾਂ ਅੱਜ ਦੀ ਵੀਡੀਓ ਦੇ ਵਿੱਚ ਸੇਲ ਹੈ। ਇੱਕ ਬਹੁਤ ਚੰਗੇ ਦੁੱਧ ਵਾਲੀ, ਵੱਡੇ ਹਵਾਨੇ ਵਾਲੀ ਤਾਜੀ ਸੂਈ, ਦੋ ਬਦਾਮੀ ਰੰਗ ਦੀਆਂ ਜਰਸੀਆਂ, ਪੰਜ ਨਗ ਗੱਭਣ, ਇੱਕ ਸੂਈ ਸਵਾਈ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਹੈ ਬਾਈ।
6 ਪਸ਼ੂ?
ਹਾਂਜੀ, 6 ਆ ਬਾਈ, ਇੱਕ ਸੂਈ ਵੀ ਆ, ਪੰਜ ਗੱਭਣ।
ਕਿਹੜੇ ਪਾਸੋਂ ਲੱਗੀ?
ਜਿੱਧਰੋਂ ਮਰਜ਼ੀ ਲੱਗ ਜਾਓ ਬਾਈ, ਸੂਈ ਤੋਂ ਲੱਗਣਾ ਸੂਈ ਤੋਂ ਲੱਗ ਜਾਂਦੇ।
ਦੱਸੋ ਸੂਈ ਬਾਰੇ।
ਬਾਈ ਰੀਜਨਲ ਦੂਜੇ ਸੂਏ ਸੂਈ ਆ।
ਹੂੰ
ਤੇ ਬਹਿਣੀ ਵਾਲਾ ਮਗਰਲਾ ਥਣੋਂ ਤਿਲ ਆ ਬਾਈ ਜਮਾਂਦਰੂ।
ਹੂੰ
ਆਪਾਂ ਵੀ ਤਿਲ ਮੰਨ ਕੇ ਲਈ ਆ, ਤਿਲ ਕਹਿ ਕੇ ਹੀ ਦੇਣੀ ਆ ਜੋ ਹੈ ਹੀ ਤਿਲ ਹਨਾ।
ਹੂੰ ਹੂੰ
ਮਗਰ ਵੱਛਾ, ਠੀਕ ਆ, ਜੇਰ ਜੂਰ ਦੀ ਜਮਾ ਓਕੇ ਆ। ਜੀ ਤੋਂ ਲਈ ਆ ਉਹਨਾਂ ਨੇ ਬਾਈ 24 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ, ਵੀ ਤਿੰਨਾਂ ਥਣਾਂ ਚੋਂ ਅਸੀਂ 24 ਚੋਂਦੇ ਰਹੇ ਆ।
ਹੂੰ
ਤੇ ਜਿਹੜੇ ਹਿਸਾਬ ਨਾਲ ਥਣ ਭਾਂਡਾ ਲੱਗਿਆ ਹਿੰਮਤ ਬਾਈ, ਇੰਨਾ ਆਰਾਮ ਨਾਲ ਹੀ ਦਊਗੀ ਵੈੜ।
ਹੂੰ
ਕੱਲ ਦੀ ਸੂਈ ਹੇਠਾਂ 12 ਤੋਂ 13 ਕਿਲੋ ਨੈਟ ਬੋਲਾ ਤਿਆਰ ਆ ਵੈੜ ਦੇ।
ਠੀਕ ਹੈ।
ਆਪਣੇ ਘਰੇ ਆ ਕੇ ਜਦੋਂ ਮਰਜ਼ੀ ਅਗਲਾ ਤਸੱਲੀ ਕਰ ਲਈ।
ਲਓ ਜੀ, ਬਾਈ ਕਹਿੰਦਾ ਆਪਣੇ ਘਰੇ ਆ ਕੇ ਕੱਲ ਦੀ ਸੂਈ ਥੱਲੇ ਕੋਈ ਵੀ ਭੈਣ ਭਰਾ 12 ਤੋਂ 13 ਕਿਲੋ ਬੌਲਾ ਨੈਟ ਕੰਡੇ ਤੇ ਜੋਖ ਕੇ ਲੈ ਜੇ। ਜੀ ਤੋਂ ਲਈ ਅਗਲੇ ਕਹਿੰਦੇ ਤਿੰਨਾਂ ਥਣਾਂ 'ਚ 24 ਕਿਲੋ ਦੁੱਧ ਅਸੀਂ ਚੋਇਆ। ਹਵਾਨਾ ਸੋਹਣਾ ਵੱਡਾ ਥੱਬੇ ਦਾ ਹਵਾਨਾ, ਤੇ ਜਿਹੜੇ ਹਿਸਾਬ ਨਾਲ ਇਹ ਕਰਮ ਵਾਲੀ ਤਿੰਨਾਂ ਥਣਾਂ 'ਚੋਂ ਇੰਨਾ ਦੁੱਧ ਦਿੰਦੀ ਹੈ, ਤੇ ਜੇ ਕਿਤੇ ਚਾਰੇ ਥਣ ਚੱਲਦੇ ਹੁੰਦੇ, ਵੱਛੀ ਵੀ ਕਿੰਨੇ ਪੈਸਿਆਂ ਦੀ ਹੁੰਦੀ ਤੇ ਦੁੱਧ ਵੀ ਹੋਰ ਦਿੰਦੀ ਵੱਧ। ਪਰ ਫੇਰ ਵੀ ਧੰਨ ਆ ਜਿਹੜੀ ਤਿੰਨਾਂ ਥਣਾਂ 'ਚੋਂ 22-24 ਕਿਲੋ ਦੁੱਧ ਪਹਿਲੇ ਸੂਏ ਪਿਆ ਗਈ ਹੈ। ਦੂਜੇ ਸੂਏ ਸੂਈ ਹੈ, 12 ਕਿਲੋ ਬੌਲੀ ਕੱਲ ਦੀ ਸੂਈ ਥੱਲੇ ਨੈਟ ਤਿਆਰ ਹੈ। ਦੋ ਟਾਈਮ ਚਾਰ ਟਾਈਮ ਭਾਵੇਂ ਰੀਝ ਨਾਲ ਤਸੱਲੀ ਕਰਕੇ ਲੈ ਜੇ ਅਗਲਾ। ਮੋਟਾ ਮੋਟਾ ਹੱਥ ਦੀ ਚਵਾਈ ਵਾਲਾ ਥਣ, ਚਾਰੇ ਥਣ ਅੱਗੇ ਪਿੱਛੇ ਫੁੱਲ ਵੈਰਲ ਚ ਗੈਪ ਚ ਨਿਖੜਵੇਂ।
ਬਾਈ ਹੈ ਵੀ ਜਰਸੀ ਜਾਂ ਬੂਥੀ ਜਮਾਂ ਜਰਸੀ ਵਾਲੀ ਆ, ਬਾਂਤਰੀ ਦੱਸੀ ਜਾਂਦੀ ਆ ਵੈੜ ਦੀ ਹਨਾ। ਦੁੱਧ ਵੀ ਮੱਝਾਂ ਵਰਗਾ ਹੋਊਗਾ ਵੈੜ ਦਾ।
ਕਿੰਨੇ ਦੀ?
ਜੇ ਤਾਂ ਥਣ ਸਹੀ ਹੁੰਦਾ ਬਾਈ ਤਾਂ ਤੈਨੂੰ ਵੀ ਪਤਾ ਹਰੇਕ ਨੇ 95 90 ਹੀ ਕਹਿਣਾ ਸੀ। ਭੰਨ ਤੋੜ ਵਾਲੇ ਲਈ 55 ਨਹੀਂ 49 ਦੀ।
ਲਓ ਜੀ, ਭੰਨ ਤੋੜ ਕਰਨੀ ਹੈ ਜਿਹਨੇ ਉਹਦੇ ਵਾਸਤੇ 55, ਜਿਹਨੇ ਨਹੀਂ ਕਰਨੀ ਉਹਦੇ ਵਾਸਤੇ 49 ਦੀ। ਮੰਨਿਆ ਕਿ ਤਿਲ ਹੈਗੀ ਆ, ਇੱਕ ਥਣ ਨਹੀਂ ਚੱਲਦਾ, ਪਰ ਤਿੰਨਾਂ ਥਣਾਂ ਚੋਂ ਦੁੱਧ ਬਹੁਤ ਦੇਣਾ ਇਹਨੇ। 22-24 ਕਿਲੋ ਦੁੱਧ ਦਿੱਤਾ ਇਹਨੇ, ਤੇ 49,000 ਦੀ ਕਿਹਨੇ ਦੇਣੀ ਆ?
ਬਾਕੀ ਦੂਜੇ ਤਿੰਨਾਂ ਦੀ ਆਪਣੀ ਫੁੱਲ ਗਾਰੰਟੀ ਆ ਬਾਈ, ਦੂਜੇ ਤਿੰਨਾਂ ਥਣਾਂ ਦੀ ਫੁੱਲ ਗਾਰੰਟੀ ਆ ਆਪਣੀ।
ਹੈ? ਸਹੀ ਆ। 2 ਨੰਬਰ ਤੇ ਆ ਜਾ।
2 ਨੰਬਰ ਬਾਈ ਜਰਸੀ ਰੀਜਨਲ ਪੰਜਾਬ ਵਾਲੀ, ਤਿੰਨੇ ਜਰਸੀਆਂ ਤਿੰਨਾਂ ਦੀ ਗਾਰੰਟੀ ਹੋਊ ਆਪਣੀ ਰੀਜਨਲ ਪੰਜਾਬ ਵਾਲੀਆਂ ਦੀ।
ਠੀਕ ਹੈ।
ਇਹ ਆਪਾਂ ਹਰੇਕ ਵੀਡੀਓ 'ਚ ਹੀ ਕਹਿੰਦੇ ਆ ਵੀ ਜੇ ਕੋਈ ਬੰਦਾ ਸਾਥ ਵੀ ਕਰਦੇ ਹਿਮਾਚਲ ਵਾਲੀ ਆ ਗਾਂ ਫ੍ਰੀ।
ਇਹ ਕਹਿਣ ਦੀਆਂ ਗੱਲਾਂ ਨਹੀਂ, ਆਪਾਂ ਕਿਤੇ ਹਿਮਾਚਲ ਹੀ ਘਰੇ ਨਹੀਂ ਵਾੜੀ। ਜਿੱਥੇ ਆਉਂਦੀਆਂ 10 ਖੜੀਆਂ, 12 ਖੜੀਆਂ, ਉਹ ਹਰੇਕ ਨੂੰ ਪਤਾ ਵੀ ਹਿਮਾਚਲੋਂ ਆਉਂਦੀਆਂ।
<laughs>
ਆਪਣੇ ਕੋਲੇ ਦੋ ਹੁੰਦੀਆਂ ਜਾਂ ਤਿੰਨ ਹੁੰਦੀਆਂ, ਕਿਉਂਕਿ ਬਈ ਇੰਨੀਆਂ ਹੀ ਮਿਲਦੀਆਂ ਤੁਰ ਕੇ। ਪਿੰਡਾਂ 'ਚ ਉਵੇਂ ਮਿਲਦੀ ਨਹੀਂ ਜਰਸੀ ਸਹੀ ਤਾਂ। ਜਿਹਤੋਂ ਲਈ ਆ ਹਿੰਮਤ ਬਾਈ, ਉਹਨੇ ਪਹਿਲੇ ਸੂਏ ਦਾ 19 ਕਿਲੋ ਦੁੱਧ ਦੱਸਿਆ। ਠੀਕ ਆ, ਦਿਨ ਲੈਂਦੀ ਆ 4 ਤੋਂ 5 ਦਿਨ ਹਜੇ। ਬਾਕੀ ਭੈਣ ਭਰਾ ਦੀ ਸਮਝ ਨਾਲ ਲੈਣ ਬਾਈ, ਥਣਾਂ ਦੀ ਭਾਰ ਪਿੱਛੇ ਦੀ ਆਪਣੀ ਸਾਰੀਆਂ ਦੀ ਫੁੱਲ ਗਰੰਟੀ।
ਲਓ ਜੀ, ਥਣਾਂ ਦੀ, ਭਾਰ ਦੀ, ਸਾਰੀਆਂ ਵਹਿੜਾਂ ਦੀ ਫੁੱਲ ਗਾਰੰਟੀ ਹੋਊ। 19 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ ਪਹਿਲਾਂ ਨੇ, ਦੂਆ ਸੂਆ, 4 ਦਿਨਾਂ ਨੂੰ ਸੂ ਪਏ, 5 ਦਿਨਾਂ ਨੂੰ ਸੂ ਪਏ, ਦਿਹਾੜੀ ਪਹਿਲਾਂ ਸੂ ਪਏ, ਦਿਹਾੜੀ ਉੱਪਰ ਸੂ ਪਏ, ਉਹ ਤਾਂ ਅੱਗੇ ਮਹਾਰਾਜ ਨੂੰ ਪਤਾ। ਪਰ ਦੁੱਧ ਬਾਈ ਕਹਿੰਦਾ 19 ਕਿਲੋ ਦਿੱਤਾ ਇਹਨੇ। ਲੇਵੇ 'ਚ ਵਲ ਢਿੱਲਾਂ ਬਹੁਤ ਪਈਆਂ, ਗੁਲਾਬੀ ਥਣ, ਥਣਾਂ ਦੀ ਸਾਫ ਸੁਥਰੀ, ਸੀਲ ਸਾਊ ਪੂਰੀ ਆ, ਗਿੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ, ਸਾਰੀ ਵਲ ਢਿੱਲ ਕੱਢ ਕੇ ਸੂ।
ਲੈ ਬਾਈ।
ਜਰਸੀਆਂ ਦਾ ਇਹ ਫਾਇਦਾ ਹੁੰਦਾ ਕਿਉਂਕਿ ਇਹਨਾਂ ਦੇ ਵੈਤ ਥੋੜੇ ਹੁੰਦੇ ਆ, ਜਦੋਂ ਥੋੜਾ ਵੈਤ ਆ ਤੇ ਖਾਣਾ ਵੀ ਥੋੜਾ ਹੀ ਹੁੰਦਾ ਪਸ਼ੂ ਨੇ, ਤੇ ਦੁੱਧ ਹੁੰਦਾ ਇਹਦਾ ਮੱਝ ਵਰਗਾ। ਖੁਰਾਕ ਥੋੜੀ ਖਾਣੀ ਆ, ਪੱਠੇ ਥੋੜੇ ਖਾਣੇ ਆ ਤੇ ਦੁੱਧ ਦੇਣਾ ਫੈਟ ਵਾਲਾ, ਤੇ ਤਾਂ ਕਰਕੇ ਡਿਮਾਂਡ 'ਚ ਬਹੁਤ ਹੁੰਦੀਆਂ। ਹਰੇਕ ਨੂੰ ਹੁੰਦਾ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਜਰਸੀ ਲੈਣੀ। ਕਿੰਨੇ ਦੀ?
ਬਾਈ ਮੁੱਲ ਕਰਨ ਨੂੰ ਅੱਜ ਭਲਾ 80 85 ਕਰ ਲਈਏ, ਵਿਕਣੀਆਂ ਤਾਂ ਵੀ ਆ, ਕਿਉਂਕਿ ਡਿਮਾਂਡ 'ਚ ਆ ਹਨਾ। ਅੱਜ ਦੇ ਦਾਂਗੇ ਇਹ 61 ਦੀ।
ਲਓ ਜੀ, 60 ਤੇ ਇੱਕ 61,000 ਦੀ, 19-20 ਕਿਲੋ ਦੁੱਧ ਪਿਆ ਜੂ, 61,000 ਦੀ। 3 ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਬਾਈ ਰੀਜਨਲ, ਇਹਦਾ ਮਾਲਕਾਂ ਨੇ 17 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ। ਦਿਨ ਇਹ ਵੀ ਤਿੰਨ ਲੈ ਜੇ, ਚਾਰ ਲੈ ਜੇ।
ਲਓ ਜੀ, ਇਹਦਾ ਦੁੱਧ ਬਾਈ ਕਹਿੰਦਾ ਮਾਲਕਾਂ ਨੇ 17 ਕਿਲੋ ਦੱਸਿਆ ਪਿਛਲੇ ਸੂਏ ਦਾ। ਦਿਨ ਇਹ ਵੀ ਤਿੰਨ ਲੈ ਜੇ, ਚਾਰ ਲੈ ਜੇ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਇਹ ਵੀ ਕਰਮਾਂ ਵਾਲੀ ਸੂ ਪਊਗੀ। 17 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਆ ਸੂਆ, ਵਜਨ ਵਜੂਦ ਪੂਰਾ, ਲੇਵਾ ਸੋਹਣਾ, ਮੋਟੇ ਮੋਟੇ ਥਣ, ਚਾਰੇ ਥਣ ਗੈਪ ਚ ਕੱਲੇ ਕੱਲੇ ਲੱਗੇ ਆ, ਫੋੜ ਛਾਂਗ ਹੈ ਨਹੀਂ ਭੋਰਾ ਵੀ, ਬੂਥੀ ਬਾਥੀ ਸੋਹਣੀ ਆ, ਸੁਨੱਖੀ ਵੱਛੀ ਆ। ਇੱਕ ਤਾਂ ਹੈ ਸੁਨੱਖੀ ਆ, ਇੱਕ ਹੈ ਜਰਸੀ ਆ, ਇੱਕ ਦੁੱਧ 17 ਕਿਲੋ ਦਿੱਤਾ। 17 ਕਿਲੋ ਦੁੱਧ ਵਾਲੀ ਮੱਝ ਛੇਤੀ ਤਾਂ ਮਿਲਦੀ ਨਹੀਂ, ਮਿਲੀ ਤਾਂ 1.75 ਲੱਖ ਦੀ ਮਿਲੂ, ਕਿਉਂਕਿ ਹੁਣ ਤਾਂ ਦਰਮਿਆਨੀ ਮੱਝ ਲੱਖ ਦੀ ਮਿਲਦੀ, ਹੁਣ ਤਾਂ ਵਹਿੜਾਂ 55 55 60 60 ਹਜ਼ਾਰ ਦੀਆਂ ਮਿਲਦੀਆਂ, ਤੇ ਮੱਝ ਨੇ ਤਾਂ ਤੁਹਾਨੂੰ ਵੀ ਪਤਾ ਕਿੱਥੇ ਮਿਲਣਾ, ਡੇਢ ਦੇ ਆਸੇ ਪਾਸੇ ਚੰਗੀ ਮੱਝ ਮਿਲਦੀ ਆ। ਕਿੰਨੇ ਦੀ ਮਿੱਤਰਾ?
ਬਸ ਦੋਵਾਂ ਦਾ ਸੇਮ ਮੁੱਲ ਹੀ ਆ ਬਾਈ, 61 ਦੀ ਏ।
61 61। ਲਓ ਜੀ, ਜਿਹੜੀ ਮਰਜ਼ੀ ਲੈ ਲਓ 61 61 ਹਜ਼ਾਰ ਦੀ, ਤੇ ਜੇ ਕੋਈ ਜੋੜਾ ਲੈ ਲੂ 60 60 ਹਜ਼ਾਰ ਦਾ।
ਹਾਂ, ਜੋੜਾ 60 60 ਦਾ ਬਾਈ।
3 ਨੰਬਰ 4 ਤੇ ਆ ਜਾ।
4 ਨੰਬਰ ਬਾਈ, ਕਾਲੇ ਜਿਹੇ ਕਾਫੀ ਕਲਰ ਦੀ ਮੈਕਸ, ਪੂਰੀ ਪਿਓਰ ਜਰਸੀ ਆ। ਕੋਈ ਇਹਨੂੰ ਕਈ ਭੈਣ ਭਰਾ ਕਹਿੰਦੇ ਰੰਗ ਕਾਲਾ।
ਆ ਕਲਰ ਹੀ ਬਲੈਕ ਹੈ, ਬਸ ਚੀਜ਼ ਉਹੀ ਆ।
ਹਾਂ, ਇਹਦਾ ਵੀ ਦੂਜਾ ਸੂਆ ਬਾਈ, ਇਹਦਾ ਮਾਲਕ ਨੇ 16 17 ਕਿਲੋ ਦੁੱਧ ਦੱਸਿਆ। ਦਿਨ ਇਹ ਵੀ ਤਿੰਨ ਲੈ ਜੇ, ਚਾਰ ਲੈ ਜੇ ਬਾਈ।
ਲਓ ਜੀ, ਕਲਰ ਸੇਮ ਹੀ ਆ, ਹਾਈਟ ਸੇ ਆ, ਕਲਰ ਅੱਡ ਆ, ਹਾਈਟ ਸੇਮ ਹੀ ਆ, ਵਜਨ ਸੇਮ ਹੀ ਆ, ਦੁੱਧ ਵੀ ਸੇਮ ਹੀ ਹੁੰਦਾ ਇਹਨਾਂ ਦਾ, ਕਿਉਂਕਿ ਬਰੀਡ ਨੇ ਦੁੱਧ ਦੇਣਾ। HF ਦਾ ਆਪਦੇ ਹਿਸਾਬ ਦਾ ਦੁੱਧ ਹੁੰਦਾ ਕਿਉਂਕਿ ਉਹਦੀ ਫੈਟ ਘੱਟ ਆਉਂਦੀ ਆ। ਜਰਸੀਆਂ ਦਾ ਰੰਗ ਕਾਲਾ ਹੋਵੇ, ਰੰਗ ਚਿੱਟਾ ਹੋਵੇ, ਰੰਗ ਬਦਾਮੀ ਹੋਵੇ, ਫੈਟ ਤਕਰੀਬਨ ਸੇਮ ਹੀ ਹੁੰਦੀ ਇਹਨਾਂ ਦੀ। ਮੱਝਾਂ ਵਰਗਾ ਹੀ ਦੁੱਧ ਹੋਊਗਾ, ਕਾਲੇ ਰੰਗ ਦੀ ਜ਼ਰੂਰ ਆ, ਇਹ ਰੱਬ ਦੇ ਰੰਗ ਆ, ਕੋਈ ਗੋਰਾ, ਕੋਈ ਕਾਲਾ, ਕੋਈ ਸਾਂਵਲਾ ਜਿਹਾ।
ਤੇ ਦੁੱਧ 16-17 ਕਿਲੋ ਦਿੱਤਾ। ਗੁੰਦਮਾ ਹਵਾਨਾ, ਠੋਸ ਨਿੱਗਰ, ਫੁੱਟਬਾਲ ਦੀ ਤਰ੍ਹਾਂ ਫਿਟਿੰਗ ਵਾਲਾ ਹਵਾਨਾ ਦੇਣਾ। ਦੋਵਾਂ ਨੂੰ ਸੂ ਪਏ, ਤਿੰਨਾਂ ਨੂੰ ਸੂ ਪਏ, ਚਾਰਾਂ ਨੂੰ ਸੂ ਪਏ, ਬਸ ਤਿਆਰ ਆ ਵੱਛੀ।
ਇਹਨਾਂ ਤਿੰਨਾਂ ਵੈੜਾਂ ਦੀ ਬਾਈ 6 ਫੈਟ ਦੀ ਵੀ ਗਾਰੰਟੀ ਆ।
ਠੀਕ ਹੈ।
ਦੁੱਧ ਅਗਲਾ ਆਪਦੀ ਸਮਝ ਨਾਲ ਲਵੇ ਹਨਾ।
ਕਿੰਨੇ ਦੀ?
ਇਹਦਾ ਮੁੱਲ ਕੋਈ 60 ਕਰਾ ਲੇ, 62 ਕਰਾ ਲੇ, 57 ਦੀ ਬਾਈ।
ਲਓ ਜੀ, ਮੁੱਲ 60, 62, 57 ਦੀ ਦੇ ਦੇਣੀ ਆ। ਤਿੰਨਾਂ ਜਰਸੀਆਂ ਦੀ 6 ਫੈਟ ਦੀ ਗਾਰੰਟੀ ਆ। ਗੱਲ ਫੇਰ ਉੱਥੇ ਹੀ ਆ ਜਾਂਦੀ ਨਾ, ਫੈਟ ਇਹਨਾਂ ਦੀ ਵੱਧ ਆਉਂਦੀ ਕਰਕੇ, ਦੁੱਧ ਮੱਝਾਂ ਵਰਗਾ ਆਉਂਦਾ ਕਰਕੇ ਤਾਂ ਹੀ ਡਿਮਾਂਡ 'ਚ ਰਹਿੰਦੀਆਂ ਵੱਧ। ਇਹ ਤੇ ਆ।
ਬਾਈ ਮਾਲਕਾਂ ਨੇ ਤਾਂ ਦੂਜਾ ਹੀ ਕਿਹਾ, ਇਹ ਹੋ ਸਕਦਾ ਮੈਂ ਤੀਜਾ ਸੂਆ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ। ਠੀਕ ਆ, ਦੁੱਧ ਉਹਨਾਂ ਨੇ ਇਹਦਾ 19 ਕਿਲੋ ਦੱਸਿਆ ਬਾਈ, ਦਿਨ ਇਹਦੇ 5 ਤੋਂ 6 ਪਏ ਆ ਹਜੇ ਨਿੱਤ।
5 ਤੋਂ 6।
ਹਾਂਜੀ ਬਾਈ।
ਲਓ ਜੀ, 5 ਤੋਂ 6 ਦਿਨਾਂ ਦੀ ਕੱਚੀ ਹੈ। ਉਹਨਾਂ ਨੇ ਦੂਜਾ ਸੂਆ ਦੱਸਿਆ, ਤੀਜਾ ਮੰਨ ਲਓ, ਕਿਉਂਕਿ ਤੁਹਾਨੂੰ ਵੀ ਪਤਾ ਇੱਕ ਸੂਏ ਨਾਲ ਤਾਂ ਚਲੋ ਹੁੰਦਾ ਕੁਛ ਨਹੀਂਗਾ। ਤੇ ਗੱਲ ਉੱਥੇ ਵੀ ਸੂਏ ਦੀ ਫਰਕ ਪੈ ਜਾਂਦੀ ਹੈ। ਇੱਕ ਬੰਦੇ ਦਾ ਪਸ਼ੂ ਖੀਰਾ ਬੱਚਾ ਸੂਈ ਜਾਂਦਾ, ਇੱਕ ਬੰਦੇ ਦਾ ਪਸ਼ੂ ਜਵਾਨ ਹੋ ਕੇ ਸੂੰਦਾ 3 ਸਾਲਾਂ ਦਾ, 3.5 ਸਾਲਾਂ ਦਾ। ਸੂਏ ਦਾ ਫਰਕ ਤਾਂ ਉੱਥੇ ਹੀ ਪੈ ਜਾਂਦਾ। ਕਿੱਥੇ 3.5 ਸਾਲਾਂ ਦਾ ਪਸ਼ੂ ਸੂਇਆ ਜਵਾਨ ਹੋ ਕੇ, ਕਿੱਥੇ ਖੀਰੀ ਸੂ ਪਈ 20-22 ਮਹੀਨਿਆਂ ਦੀ। ਇੱਕ ਸੂਏ ਦਾ ਫਰਕ ਤਾਂ ਉੱਥੇ ਪੈ ਜਾਂਦਾ।
ਬਾਈ ਬਹੁਤ ਚੰਗੇ ਥਣ ਭਾਂਡੇ ਦੀ ਆ, ਆਰਾਮ ਨਾਲ 18-19 ਕਿਲੋ ਦੁੱਧ ਖੁੱਲਾ ਪਿਆਊਗੀ ਵੈੜ।
18-19 ਕਿਲੋ ਬਾਈ ਕਹਿੰਦਾ ਖੁੱਲਾ ਦੁੱਧ ਦੇਊ, ਦਿਨ ਜ਼ਰੂਰ ਪਏ ਆ, ਜਿੱਦਣ ਤਿਆਰ ਹੋ ਜਾਂਦੀ ਆ ਬੰਬੂ ਲਾ ਕੇ ਸੂ। ਕਿੰਨੇ ਦੀ?
ਬਾਈ ਇਹਦੀ ਕੋਈ ਭੰਨ ਤੋੜ ਨਾ ਕਰੇ ਬਾਈ, ਇਹ ਵੀ 57 ਦੀ।
ਲਓ ਜੀ, ਇਹਦੀ ਬਾਈ ਕਹਿੰਦਾ ਕੋਈ ਭੰਨ ਤੋੜ ਨਾ ਕਰੇ, ਇਹ ਵੀ 57,000 ਦੀ ਦੇ ਦੇਣੀ ਆ ਜਿਹੜੀ ਤੁਸੀਂ ਵੇਖੀ ਆ 5 ਨੰਬਰ। 6 ਨੰਬਰ ਤੇ ਆ ਜਾ।
ਵੀਰੇ ਰੀਜਨਲ ਦੂਜਾ ਸੂਆ, ਮੂੰਹੋਂ 6 ਦੰਦ ਆ ਵੈੜ, ਫੁੱਲ ਵੱਡੀ ਆ, ਸਾਰਿਆਂ ਨਾਲੋਂ ਕੱਦ ਉੱਚਾ। ਠੀਕ ਆ, ਉਹਨਾਂ ਦਾ ਸਾਰਿਆਂ ਦਾ ਕੱਦ ਮੀਡੀਅਮ, ਆਪਾਂ ਪਹਿਲਾਂ ਵੀਡੀਓ ਹੀ ਦੱਸ ਦਿੰਦੇ ਆ ਨਾ। ਜੀਹਤੋਂ ਲਈ ਉਹਨਾਂ ਨੇ 22 ਕਿਲੋ ਦੁੱਧ ਦੱਸਿਆ ਬਾਈ, ਦਿਨ ਅੱਜ ਸੂਪੇ ਕੱਲ੍ਹ ਨੂੰ ਸੂਪੇ, ਬਸ ਇੰਨਾ ਹੀ ਟਾਈਮ ਆ ਵੈੜ ਦਾ।
ਠੀਕ ਹੈ।
ਥਣਾਂ ਥੁਣਾ ਦੀ ਆਪਣੀ ਫੁੱਲ ਓਕੇ ਆ, ਗਾਰੰਟੀ ਆ ਬਾਈ।
ਲਓ ਜੀ, ਵੱਛੀ ਤਿਆਰੀਆਂ 'ਚ ਹੈ, 22 ਕਿਲੋ ਦੁੱਧ ਅਗਲੇ ਨੇ ਦੱਸਿਆ, ਅੱਜ ਸੂ ਪਏ, ਕੱਲ੍ਹ ਨੂੰ ਸੂ ਪਏ, ਹੋਰ ਘੰਟੇ ਨੂੰ ਸੂ ਪਏ, ਵੱਛੀ ਤਿਆਰੀਆਂ 'ਚ ਹੈ। ਹਾਂ, ਇਹ ਨਹੀਂ ਗਾ ਕਿ 2 ਦਿਨ ਲਊ, 4 ਦਿਨ ਲਊ, ਤਿਆਰੀਆਂ 'ਚ ਹੈ। ਸੂ ਪਏ ਤਾਂ ਭਾਵੇਂ ਘੰਟੇ ਨੂੰ ਸੂ ਪਏ ਲੈ ਜੇ, 4 ਘੰਟੇ ਕੱਢ ਜੇ। 22 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਥਣ ਬਹੁਤ ਚੰਗਾ, ਚਵਾਈ ਵੀ ਬਹੁਤ ਚੰਗੀ ਹੋਊ, ਗੰਨੇ ਵਰਗੀ ਮੋਟੀ ਧਾਰ ਹੋਣੀ ਆ।
ਬਾਈ 1 ਮਿੰਟ 'ਚ ਧਾਰ ਹੋ ਕੇ ਚੋ ਕੇ ਉੱਠੂਗਾ ਅਗਲਾ, ਇੰਨੀ ਚੰਗੀ ਧਾਰ ਹੋਊ ਵੈੜ ਦੀ।
ਬਾਈ ਕਹਿੰਦਾ ਇੰਨੀ ਚੰਗੀ ਚਵਾਈ ਹੋਣੀ, 1 ਮਿੰਟ 'ਚ ਬਾਲਟੀ ਡੱਕ ਕੇ ਉੱਠ ਖੜਨਾ ਅਗਲੇ ਨੇ। ਥਣ ਹੀ ਦੱਸੀ ਜਾਂਦੀ, ਥਣ ਇੰਨਾ ਚੰਗਾ ਤੇ ਚਵਾਈ ਤਾਂ ਆਪੇ ਹੀ ਚੰਗੀ ਹੋਣੀ ਆ। ਬਾਕੀ ਜਦੋਂ ਤੁਸੀਂ ਪਾਸ ਕਰਨੀ ਆ, ਚੀਪਾ ਕੱਢੋਗੇ, ਉਦੋਂ ਵੀ ਤੁਹਾਨੂੰ ਪਤਾ ਲੱਗ ਜਾਣਾ। ਕਿੰਨੇ ਦੀ?
ਬਸ 63 ਦੀ ਹਾਂ ਨਾ ਹੀ ਆ ਬਾਈ।
63 ਦੀ।
ਹਾਂ, ਮੁੱਲ ਕੋਈ 70 ਕਰਾ ਲੇ, 75 ਕਰਾ ਲੇ, ਹਜੇ ਤਾਂ ਸੂੰਦੀ ਸੂੰਦੀ ਨੇ ਆ ਢਿੱਲਾਂ ਕੱਢਣੀਆਂ ਵੈੜ ਨੇ।
ਮੁੱਲ 70 ਕਰਾ ਲਓ, 75 ਕਰਾ ਲਓ, ਹਾਂ 63,000 ਦੀ ਦੇ ਦੇਣੀ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਪਸ਼ੂ ਸੂੰਦਾ ਸੂੰਦਾ ਜ਼ੋਰ ਮਾਰਦਾ, ਵਲ ਢਿੱਲਾਂ ਕੱਢ ਦਿੰਦਾ। ਕਾਫੀ ਬਾਕੀ ਆ ਹਜੇ, ਕੱਢ ਦੇਣੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੀ ਕੀਮਤ ਦੀਆਂ 6 ਵਹਿੜਾਂ। ਆਹ ਵੱਛੀ ਬਹੁਤ ਚੰਗੀ ਆ, ਜਿਹਨੇ ਥੋੜੇ ਪੈਸੇ ਲਾਉਣੇ ਆ ਨਾ। ਤਿਲ ਕੀ ਕਹਿੰਦੀ ਆ, ਹੁਣ ਨਹੀਂ ਥਣ ਚੱਲਦਾ ਤਾਂ ਚਲੋ ਵੱਖਰੀ ਗੱਲ ਆ।
ਤੇ ਜੇ ਇੰਨਾ ਦੁੱਧ ਹੀ ਮੰਨ ਲਓ ਚਾਰਾਂ ਥਣਾਂ 'ਚ ਹੀ ਹੋਵੇ ਤੇ ਫੇਰ ਵੀ 49,000 ਦੀ ਨਹੀਂ ਕਿਸੇ ਨੇ ਦੇਣੀ, ਫੇਰ ਵੀ ਇਹ ਵੱਛੀ 60-65 ਹਜ਼ਾਰ ਦੀ ਦੇਣੀ ਅਗਲੇ ਨੇ। ਇਹ ਜਿੰਨਾ ਦੁੱਧ ਤਿੰਨਾਂ ਚੋਂ ਕੱਢਦੀ ਆ, ਓਨਾ ਹੀ ਚਾਰਾਂ ਚੋਂ ਕੱਢਦੀ ਹੁੰਦੀ ਤੇ ਫੇਰ ਵੀ 60-65 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਤੇ ਤਿੰਨ ਥਣ ਆ, ਦੁੱਧ ਬਹੁਤ ਆ, 49,000 ਦੀ ਦੇ ਦੇਣੀ ਆ। ਮੇਰੇ ਹਿਸਾਬ ਨਾਲ ਤਾਂ ਜਿਹਨੇ ਥੋੜੇ ਪੈਸੇ ਲਾਉਣੇ ਆ, ਚਾਰਾਂ ਥਣਾਂ ਦੀ ਬਜਾਏ ਭਾਵੇਂ ਤਿੰਨਾਂ ਥਣਾਂ ਵਾਲੀ ਲੈ ਲੇ। ਅਗਲੇ ਨੇ ਦੁੱਧ ਨੂੰ ਲੈਣੀ ਆ, ਨਾਲੇ ਦੁੱਧ ਤਾਂ ਘਰੇ ਪੀਣ ਨੂੰ ਖੁੱਲਾ ਰਹੂ, ਦੁੱਧ, ਦਹੀਂ, ਲੱਸੀ, ਘਿਓ ਘਰੇ ਵਾਧੂ ਰਹੂਗਾ ਤੇ ਨਾਲੇ ਬਾਲਟੀ ਦੁੱਧ ਦੀ ਡੇਅਰੀ 'ਚ ਪੈ ਜਾ ਕਰੂਗੀ, ਉਹਦੇ ਨਾਲ ਪੈਸੇ ਪੂਰੇ ਕਰ ਜਾਣਗੇ, ਡੇਅਰੀ 'ਚੋਂ ਪੈਸੇ ਆਉਣਗੇ। ਜਿੰਨੇ ਦੀ ਤੁਸੀਂ ਲੈਣੀ ਆ 48-49 ਹਜ਼ਾਰ ਦੀ, ਉਹ ਜੇ ਪੈਸੇ ਆ ਜਾਣੇ ਡੇਅਰੀ 'ਚੋਂ, ਇਹ ਵੱਛੀ ਫ੍ਰੀ ਦੀ ਰਹਿ ਜਾਣੀ ਘਰੇ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।